ਅੰਡੇ ਜਿਵੇਂ ਕਿ ਹੁਣ ਕੰਗਣਾ ਰਣੌਤ ਨਾਂ ਦੀ ਜਿਹੜੀ ਹੀਰੋਇਨ ਹੈ ਜਿਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਰੋਹ ਦੀ ਚਿਹਰਾ ਉਹ ਦਿਖਾਇਆ ਪੰਜਾਬ ਰੋਹ ਦੀ ਚਿਹਰਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਮ ਇਟ ਬਣਾਈ ਗਈ ਆ ਜਿਹਦੇ ਵਿੱਚ ਸੰਤ ਕਾਨੀ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲੇ ਮਹਾਂਪੁਰਖਾਂ ਦਾ ਰੋਲ ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਆਤਵਾਦੀ ਬਦੋਂ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸੰਤ ਬੜੇ ਗਲਤ ਸੀਗੇ ਸੰਤਾਂ ਦੇ ਵਰਤਾਰੇ ਜਿਹੜਾ ਵਰਤਿਆ ਜਦੋਂ ਸਨ ਜੂਨ 1984 ਦੇ ਵਿੱਚ ਸਸ਼ਕਨ ਸ਼ੀਰ ਦਰਬਾਰ ਸਾਹਿਬ ਜੀ ਅਕਾਲ ਤਖਤ ਸਾਹਿਬ ਤੇ ਹਮਲਾ ਆਇਆ ਤੇ ਉੱਥੋਂ ਅੱਤਵਾਦੀ ਕਿੰਨ੍ਹੇ ਵਾਸਤੇ ਉਹ ਹਮਲਾ ਇਤਰਾਗਾਂ ਦੀ ਵੱਲੋਂ ਕੀਤਾ ਗਿਆ ਇਹ ਦਿਖਾਉਣ ਦੀ ਨਵੀਂ ਪੀੜ੍ਹੀ ਦੇ ਮਨ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਦ ਕੇ ਹਿੰਦੂ ਘੁੰਮਤ ਦੇ ਵੱਲੋਂ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ ਉਹ ਪੂਰੀ ਕੌਮ ਦੇ ਉੱਤੇ ਹਮਲਾ ਸੀ ਸਾਰੀ ਸਿੱਖ ਕੌਮ ਜਿਹੜੀ ਗੁਰੂ ਗ੍ਰੰਥ ਸਾਹਿਬ ਸੱਚੇ ਬਾਦਸ਼ਾਹ ਨੂੰ ਸਮਰਪਿਤ ਆ ਉਹਨਾਂ ਦੇ ਹਿਰਦਿਆਂ ਦੇ ਉੱਤੇ ਹਮਲਾ ਸੀ ਉਹਨਾਂ ਦੀਆਂ ਭਾਵਨਾਵਾਂ ਤੇ ਹਮਲਾ ਸੀ ਸੋ ਸੰਤ ਕੈਰੀ ਜਰਨੈਲ ਸਿੰਘ ਖਾਲਸਾ ਪਿੰਡ ਵਾਲਿਆਂ ਨੇ ਆਪਣੇ ਯੋਧੇ ਦੇ ਜ਼ਮੀਤ ਜੰਗ ਲੜਦੇ ਹੋਏ ਹਿੰਦੂ ਹਕੂਮਤ ਨੂੰ ਦੱਸਿਆ ਸੀ ਕਿ ਆਪਣੇ ਪਵਿੱਤਰ ਸਥਾਨਾਂ ਦੀ ਅਜਮਦੇ ਵਾਸਤੇ ਹਮੇਸ਼ਾ ਜਿਹੜੇ ਸਿੱਖ ਨੇ ਉਸ ਦੇ ਇੱਤਿਹਾਸ ਵਰਤਿਆਰ ਵਰਤਿਆਰ ਸੋ ਜਿਹੜੀ ਇਹ ਫਿਲਮ ਆ ਬਿਨਾਂ ਦੇਰੀ ਕੀਤੇ ਆ ਸਰਕਾਰ ਨੂੰ ਇਹ ਚਾਹੀਦਾ ਕਿ ਇੱਥੇ ਰੋਕ ਲਾਈ ਜਾਵੇ ਕਿਉਂਕਿ ਇਹ ਫਿਲਮ ਜਿਹੜੀ ਆ ਇਹਨੇ ਪੰਜਾਬ ਦੇ ਜਿਹੜੇ ਸ਼ਾਂਤ ਮਾਹੌਲ ਆ ਪੰਜਾਬ ਦਾ ਉਹਨੂੰ ਅੱਗ ਲਾਉਣੀ ਆ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਖਰਾਬ ਕਰਨਾ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਸੇਖੋਂ ਨਾਂ ਦੇ ਜਿੱਥੇ ਆਪਣੇ ਪੂਰੇ ਪੰਥ ਨੂੰ ਇਹ ਅਪੀਲ ਤੇ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਰੀ ਕੌਮ ਇਕਮੁੱਠ ਹੋ ਕਰਕੇ ਇਸ ਫਿਲਮ ਦਾ ਵਿਰੋਧ ਕਰੇ ਹਰ ਤਰੀਕੇ ਨਾਲ ਜਿਵੇਂ ਉਹ ਕਰ ਸਕਦੀ ਆ ਦੂਸਰੀ ਗੱਲ ਰਹੀ ਫਿਲਮ ਲੱਗਣ ਦੀ ਅਸੀਂ ਤਾਂ ਪਹਿਲਾਂ ਪ੍ਰੇਮ ਪਿਆਰ ਸਤਿਕਾਰ ਨਾਲ ਬੇਨਤੀ ਹੀ ਕਰਾਂਗੇ ਕਿ ਬਿਨਾਂ ਦੇਰੀ ਕੀਤੇ ਸਰਕਾਰ ਨੇ ਫਿਲਮਾਂ ਨੂੰ ਬੰਦ ਕਰੇ ਅਤੇ ਰੋਕ ਲਾਵੇ ਜੇਕਰ ਇਹ ਫਿਲਮ ਪੰਜਾਬ ਕਿਤੇ ਲੱਗਦੀ ਹੈ ਤੇ ਗੁਰੂ ਕਿਰਪਾ ਕਰੇ ਸਾਡੇ ਕੋਲ ਜਿਵੇਂ ਮਹਾਰਾਜ ਪਹਿਲਾਂ ਸਵਾਵਾ ਲੈਂਦੇ ਰਹੇ ਨੇ ਕਿ ਸਾਨੂੰ ਬੇਜਿੜਾ ਉਹ ਮਜਬੂਰਨ ਆਪ ਜਾ ਕੇ ਸਿਨੇਮਾ ਦੇ ਵਿੱਚੋਂ ਇਹ ਫਿਲਮ ਕਿਰੀਆ ਉਹ ਬੰਦ ਕਰਵਾਉਣੀ ਪਊਗੀ ਅਸੀਂ ਨਹੀਂ ਚਾਹੁੰਦੇ ਕਿ ਲਾਅ ਨਾ ਆਰਡਰ ਵਿਗੜੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਲਾਅ ਨਾ ਆਰਡਰ ਨੂੰ ਮਨਟੇਨ ਰੱਖਣ ਦੇ ਵਾਸਤੇ ਇਹ ਜਿਹੜੇ ਛੇੜਾ ਤਾਂ ਕੀਤੇ ਜਾਂਦੀਆਂ ਨੇ ਇਹਨਾਂ ਸ਼ਰਾਰਤਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ ਕਿ ਇਹਨਾਂ ਲੋਕਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਇਹ ਜਿਹੜੀ ਫਿਲਮ ਆ ਖਾਸ ਕਰਕੇ emergency ਇੱਥੇ ਬਿਨਾਂ ਦੇਰੀ ਕੀਤੇ ਰੋਕ ਲਾ ਕੇ ਇਹਨੂੰ ਬੈਨ ਕੀਤਾ ਜਾਵੇ ਜੇਕਰ ਤਾਂ ਸਾਡੇ ਕਿਸੇ ਯੋਧੇ ਦੀ ਫਿਲਮ ਬਲਕੇ ਆਉਂਦੀ ਆ ਉਹਨਾਂ ਵਾਸਤੇ ਤਾਂ ਬਹੁਤ ਜਲਦੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ ਬੈਨ ਲੱਗਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਕਿ ਭਾਈ ਕਾਲੜਾ ਦੇ ਜੀਵਨ ਉੱਤੇ ਇੱਕ ਫਿਲਮ ਜਿਹੜੀ ਆ ਉਹ ਲੰਘੇ ਦਿਨ ਪਤਾ ਲੱਗਾ ਕਿ ਦਲਜੀਤ ਜਿਹੜਾ ਮੁੰਡਾ ਐਕਟਰ ਆ ਉਹਨਾਂ ਵੱਲੋਂ ਬਣਾਈ ਗਈ ਉਹ ਬੈਨ ਹੋ ਗਈ ਆ ਉਹ ਉਹ ਲੱਗ ਨਹੀਂ ਰਹੀ ਤੋ ਉਹਨਾਂ ਜੜ ਕੇ ਪਾਈਖਾਲਾ ਜਿਹੜੇ ਨੇ ਇੱਕੋ ਮਨੁੱਖਤਾ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਸਨ ਉਹ ਤਾਂ ਕਿਤੇ ਵੀ ਲੜ ਨਹੀਂ ਸੀ ਰਹੇ ਉਹਨਾਂ ਦਾ ਕੋਈ ਇਤਿਹਾਸ ਨਹੀਂ ਚੁੱਕਿਆ ਬਲਕਿ ਉਹਨਾਂ ਨੇ ਤਾਂ નિર્ਦੋਸ਼ ਜਨਕ ਜੀਆਂ ਗਈਆਂ ਸੀ ਉਹਨਾਂ ਦਾ ਪੱਖ ਜਿਹੜਾ ਰੱਖਿਆ ਸੰਗਤ ਸਾਹਮਣੇ ਪਰ ਉਹ ਫਿਲਮ ਜਿਹੜੀ ਉਹ ਬੈ ਹੋ ਜਾਂਦੀ ਆ ਤੇ ਜਿਹੜੀ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਦਸਾਉਂਦੀ ਆ ਸਾਡੇ ਸ਼ਹੀਦਾਂ ਦਾ 네ਗੇਟਿਵ ਕਿਰਦਾਰ ਦਸਾਉਂਦੀ ਆ ਉਹ ਫਿਲਮਾਂ ਲੱਗਣ ਵਾਸਤੇ ਸੈਂਸਰ ਜਿਹੜਾ ਉਹ ਪਰਮਿਸ਼ਨ ਦੇ ਦਿੰਦਾ ਵਾ ਸਰਕਾਰਾਂ ਪਰਮਿਸ਼ਨ ਦੇ ਦਿੰਦੀਆਂ ਜਿਹੜਾ ਕਿ ਬੜਾ ਮੰਦ ਭਾਗਾ ਪਹਿਲਾਂ ਸਿੰਘ ਬੇਨਤੀ ਕਰਦੇ ਹਾਂ ਜੁੜੇ ਕਾਲਕ ਸਾਹਿਬ ਜੈਦਰ ਸਾਹਿਬਾਨ ਨੂੰ ਸਾਡੀਆਂ ਸਿੱਖ ਸੰਸਥਾਵਾਂ ਨੂੰ ਬਿਨਾਂ ਦੇਰੀ ਕੀਤੇ ਆ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਸਰਕਾਰ ਨਾਲ رابطہ ਕੰਮ ਕਰਕੇ ਤੇ ਫਿਰ ਉਹਨੂੰ ਬੈਨ ਕਰਾਉਣ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਸ਼ਾਂਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ